ਏਕਮ, ਇੱਧਰ ਕਾਕੇ।
ਮੇਰੇ ਘਰ ਵਾਲੀ ਜਸ਼ਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਅੱਛਾ।
ਤੇ ਮੇਰੇ ਡੈਡੀ ਨੂੰ ਕਹੀ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ ਉਹਨਾਂ।
ਇਹ ਦੂਜੀਆਂ ਕੁਰਸੀਆਂ ਹੁੰਦੀਆਂ ਨਾ ਫਿਰ।
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ।
ਇੱਕ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ, ਲਵ ਮੈਰਿਜ ਕਰਵਾ ਲਈ ਗਈ ਆਪਣੇ ਪਿਓ ਦੀ ਮਰਜ਼ੀ ਦੇ ਖਿਲਾਫ ਜਾ ਕੇ। ਉਹ ਪਿਓ ਜਿਹਨੂੰ ਆਪਣੀ ਧੀ ਦੇ ਉੱਪਰ ਨਾਜ਼ ਸੀ, ਬੜਾ ਹੀ ਮਾਣ ਹੁੰਦਾ ਸੀ ਕਿ ਇਹ ਮੇਰੀ ਲਾਡਲੀ ਧੀ ਹੈ, ਪੜ੍ਹਾ ਲਿਖਾਊਂਗਾ ਮੈਂ ਇਸ ਨੂੰ ਅਤੇ ਇੱਕ ਅਫਸਰ ਬਣਾਊਂਗਾ। ਉਸ ਦੇ ਜਦੋਂ ਸਾਰੇ ਸੁਪਨੇ ਟੁੱਟੇ ਤਾਂ ਉਹ 2 ਸਾਲ ਬਾਅਦ ਵੀ ਇਹ ਸਾਰੇ ਦੁੱਖਾਂ ਨੂੰ ਅਤੇ ਤਕਲੀਫ ਨੂੰ ਭੁੱਲ ਨਾ ਪਾਇਆ। ਗੁੱਸੇ ਦੇ ਵਿੱਚ ਆ ਕੇ ਹੁਣ ਇਸ ਪਿਓ ਦੇ ਵੱਲੋਂ ਆਪਣੀ ਉਸੇ ਧੀ ਨੂੰ ਮਾਰ ਮੁਕਾਇਆ ਗਿਆ ਜਿਹਨੇ ਕਿ ਲਵ ਮੈਰਿਜ ਕਰਵਾਈ ਸੀ। ਨਾ ਆਪਣੀ ਧੀ ਨੂੰ ਸਗੋਂ ਆਪਣੀ ਦੋਹਤੀ ਨੂੰ ਵੀ ਮਾਰ ਦਿੱਤਾ ਗਿਆ ਹੈ, ਬਠਿੰਡਾ ਦੇ ਪਿੰਡ ਵਿਰਕ ਕਲਾਂ ਦੇ ਵਿੱਚ। ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ ਜਦੋਂ ਹਰੇਕ ਨੇ ਦੇਖਿਆ ਤਾਂ ਹਰ ਕੋਈ ਪਰੇਸ਼ਾਨ ਹੋਇਆ ਕਿ ਕਿੰਜ ਇਹ ਕੁੜੀ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ ਨਜ਼ਰ ਆ ਰਹੀ ਹੈ। ਕੁਝ ਸਮਾਂ ਪਹਿਲਾਂ ਉਹਨੇ ਘਰ ਦੇ ਵਿੱਚ ਜਨਮ ਦਿਨ ਵੀ ਮਨਾਇਆ, ਕੇਕ ਕੱਟਣ ਦੀਆਂ ਫੋਟੋਆਂ ਸਾਹਮਣੇ ਆਈਆਂ, ਪਰ ਉਹਦੀ ਖੁਸ਼ੀ ਇਸ ਕੁੜੀ ਦੇ ਪਿਤਾ ਨੂੰ ਨਹੀਂ ਦਿਖੀ। ਉਸ ਨੂੰ ਇਹੀ ਸੀ ਕਿ ਇਹਨੇ ਮੇਰੀ ਮਰਜ਼ੀ ਦੇ ਖਿਲਾਫ ਜਾ ਕੇ ਵਿਆਹ ਕਰਵਾਇਆ ਹੈ ਅਤੇ ਆਪਣੇ ਘਰ ਪਰਿਵਾਰ ਦੇ ਵਿੱਚ ਇਹ ਖੁਸ਼ ਕਿਵੇਂ ਰਹਿ ਸਕਦੀ ਹੈ। ਇਸ ਮਗਰੋਂ ਆਪਣੀ ਦੋਹਤੀ ਨੂੰ ਵੀ ਮਾਰ ਮੁਕਾਇਆ ਗਿਆ ਹੈ ਇਸ ਨਾਨੇ ਦੇ ਵੱਲੋਂ। ਇਸ ਖੂਨੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਪਿੰਡ ਦੇ ਨੰਬਰਦਾਰ ਰਾਜਵੀਰ ਸਿੰਘ ਰਾਜਾ ਦੀ ਧੀ ਜਸ਼ਨਦੀਪ ਕੌਰ ਨੇ ਲਗਭਗ 4.5 ਸਾਲ ਪਹਿਲਾਂ ਹੀ ਆਪਣੇ ਹੀ ਪਿੰਡ ਦੇ ਰਹਿਣ ਵਾਲੇ ਰਮਨਦੀਪ ਸ਼ਰਮਾ ਨਾਮ ਦੇ ਮੁੰਡੇ ਦੇ ਨਾਲ ਵਿਆਹ ਕਰਵਾਇਆ ਸੀ। ਪਿੰਡ ਦੇ ਨੰਬਰਦਾਰ ਨੂੰ ਇਹ ਗੱਲ ਹੁਣ ਤੱਕ ਪਰੇਸ਼ਾਨ ਕਰ ਰਹੀ ਸੀ ਕਿ 4 ਸਾਲਾਂ ਬਾਅਦ ਉਸਨੇ ਆ ਕੇ ਆਪਣੀ ਧੀ ਅਤੇ ਦੋਹਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਿਆ। ਜਸ਼ਨਦੀਪ ਕੌਰ ਜੱਟ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਸੀ, ਇਹ ਦੱਸਿਆ ਜਾ ਰਿਹਾ ਹੈ, ਜਦੋਂ ਕਿ ਰਮਨਦੀਪ ਪੰਡਤ ਪਰਿਵਾਰ ਦੇ ਨਾਲ। ਇਹ ਸਾਰੀਆਂ ਗੱਲਾਂ ਪਿੰਡਾਂ ਦੇ ਵਿੱਚ ਆਮ ਨੇ ਕਿ ਇਹਨਾਂ ਤੇ ਚਰਚਾ ਹੁੰਦੀ ਹੈ, ਇੱਕ ਦੂਸਰੇ ਨੂੰ ਬੋਲਿਆ ਤੇ ਸੁਣਾਇਆ ਜਾਂਦਾ ਹੈ। ਇਸ ਵਿਆਹ ਨੂੰ ਲੈ ਕੇ ਵੀ ਲੜਕੀ ਦੇ ਪਰਿਵਾਰ ਦੇ ਵੱਲੋਂ ਕਦੇ ਵੀ ਮਨਜ਼ੂਰੀ ਨਹੀਂ ਦਿੱਤੀ ਗਈ ਸੀ, ਕਿਉਂਕਿ ਪਿੰਡਾਂ ਵਾਲੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ। ਤਾਂ ਖੈਰ, ਕੁੜੀ ਮੁੰਡਾ ਆਪਸ ਦੇ ਵਿੱਚ ਖੁਸ਼ ਸਨ ਤਾਂ ਘਰ ਦੇ ਵਿੱਚ 1.5 ਸਾਲ ਬਾਅਦ ਇੱਕ ਪਿਆਰੀ ਜਿਹੀ ਧੀ ਹੋ ਗਈ ਤੇ ਅੱਜ ਸਵੇਰੇ ਜਸ਼ਨਦੀਪ ਕੌਰ ਆਪਣੀ ਧੀ ਨੂੰ ਦਵਾਈ ਦਿਵਾਉਣ ਦੇ ਲਈ ਹੀ ਪਿੰਡ ਦੇ ਬੱਸ ਸਟੈਂਡ ਆਈ ਹੋਈ ਸੀ, ਜਦੋਂ ਉਸ ਦੇ ਪਿਤਾ ਰਾਜਵੀਰ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇੱਥੇ ਗਏ ਤਾਂ ਧੀ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਜਸ਼ਨਦੀਪ ਕੌਰ ਮੌਕੇ ਤੇ ਹੀ ਦਮ ਤੋੜ ਜਾਂਦੀ ਹੈ, ਜਦੋਂ ਕਿ ਉਸ ਦੀ ਧੀ ਵੀ ਜ਼ਖਮੀ ਹੋ ਗਈ। ਇਸ ਨੂੰ ਸਿਵਲ ਹਸਪਤਾਲ ਬਠਿੰਡਾ ਲਿਆਂਦਾ ਗਿਆ ਸੀ, ਪਰ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਮ੍ਰਿਤਕ ਦੇ ਪਤੀ ਰਮਨਦੀਪ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਪਰਿਵਾਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਝਗੜਾ ਨਹੀਂ ਸੀ। ਉਹ ਆਪਣੀ ਪਤਨੀ ਅਤੇ ਬੱਚੀ ਦੇ ਨਾਲ ਸੁੱਖ ਸ਼ਾਂਤੀ ਦੇ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਸੀ।
ਉਸ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਦੇ ਸਹੁਰੇ, ਸੱਸ ਅਤੇ ਸਾਲੇ ਨੇ ਮਿਲ ਕੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ। ਰਮਨਦੀਪ ਨੇ ਪੁਲਿਸ ਤੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਦੂਸਰੇ ਪਾਸੇ ਪੁਲਿਸ ਦਾ ਕਹਿਣਾ ਸੀ ਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ, ਹਸਪਤਾਲ ਦੇ ਵਿੱਚ ਵੀ ਟੀਮਾਂ ਭੇਜੀਆਂ ਗਈਆਂ, ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਪਰਿਵਾਰ ਨੂੰ ਇਸ ਸਮੇਂ ਭਰੋਸਾ ਦਿਵਾਇਆ ਜਾ ਰਿਹਾ ਹੈ, ਪਤੀ ਨੂੰ ਇਸ ਸਮੇਂ ਭਰੋਸਾ ਦਿੱਤਾ ਗਿਆ ਕਿ ਜਿਹੜੇ ਵੀ ਦੋਸ਼ੀ ਨੇ ਇਸ ਦੇ ਵਿੱਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਕਾਨੂੰਨ ਦੇ ਅਨੁਸਾਰ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਤੋਂ ਅਵਿਨਾਸ਼ ਦੀ ਰਿਪੋਰਟ।
ਬਾਈ, ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ, ਇਹ ਅੰਦਰ ਸੀਗੇ।
ਅੱਛਾ।
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ।
ਕਿਹਨੇ ਮਾਰਿਆ, ਕਿਹਨੇ?
ਕੰਗ ਹੈ ਜੀ।
ਮਾਰਿਆ ਕਿਉਂ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਘਰੇ ਜਾਣਾ ਜੀ। ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਹਾਂ। ਅੱਛਾ।
ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ ਉਹ ਪਿੰਡ ਵਾਲੇ, ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਅੱਛਾ, ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ। 4 ਸਾਲ ਜੀ।
ਅੱਛਾ, ਇਹ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ 4 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਏ ਨੂੰ? 4 ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
1.5 ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ, ਜੇ ਧਮਕੀ ਤਾਂ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਠੀਕ ਠੀਕ।
ਇਸ ਤਰ੍ਹਾਂ ਜੀ, ਅੱਜ ਸਾਨੂੰ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕ ਕਲਾਂ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ। ਤੇ ਜਾ ਕੇ ਜਦੋਂ ਮੌਕੇ ਤੇ ਗਏ, ਪੜਤਾਲ ਹੈਗੀ ਕੀਤੀ ਹੈ ਤੇ ਮੁੱਢਲੀ ਤੋਂ ਇੰਨੀ ਗੱਲ ਹੀ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ, ਪੁੱਤਰੀ ਇਹਦਾ ਨਾਂ ਹੈਗਾ ਜੀ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਜਿਹਨੇ ਕਰੀਬ 5 ਸਾਲ ਪਹਿਲਾਂ ਜਿਹੜੀ ਹੈ, ਇਹ ਜੱਟ ਸਿੱਖ ਨੇ ਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਆ, ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ, ਉਹਦੇ ਨਾਲ ਇਸ ਲੜਕੀ ਨੇ ਜਿਹੜਾ ਹੈਗਾ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਤੇ ਇਹਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ। ਤੇ ਇਹ ਜਿਹੜਾ ਬਾਪ ਸੀ ਉਹ ਨਹੀਂ ਸੀ ਸਹਾਰਦਾ ਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ 2 ਤੋਂ 3 ਸਾਲ ਦੇ ਕਰੀਬ ਪਤਾ ਲੱਗਿਆ ਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ। ਤੇ ਉੱਥੇ ਇਹਦਾ ਜਿਹੜਾ ਹੈਗਾ ਜਸਮਨਦੀਪ ਕੌਰ ਹੈਗੀ ਆ, ਉਹਦਾ ਜਿਹੜਾ ਇਹਨੇ ਮਰਡਰ ਕਰ ਦਿੱਤਾ ਬਾਪ ਨੇ।
ਕਾਹਦੇ ਨਾਲ ਮਰਡਰ ਕੀਤਾ ਔਰ ਲੜਕੀ ਕਿੱਥੋਂ ਜਾ ਰਹੀ ਸੀ?
ਇਹ ਫਿਲਹਾਲ ਤਾਂ ਇਹ ਪਤਾ ਲੱਗਿਆ ਵੀ ਇਹਨੇ ਕਹੀ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ, ਆਪਦੀ ਲੜਕੀ ਦਾ, ਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ ਪਹਿਲਾਂ, ਉਹਦਾ ਸਿਰ ਵੱਜ ਗਿਆ ਕਿਤੇ ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਮਾਰੀਆਂ ਨੇ ਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਇਹ ਨਾਲ ਕੌਣ ਸੀ ਜਿਹੜੇ, ਕਿੰਨੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ?
ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰਦਾਰ ਜਿਹੜਾ ਕਹਿ ਰਿਹਾ ਲੜਕੀ ਦਾ ਬਾਪ ਹੈ, ਉਹਦੇ ਬਾਰੇ ਪਤਾ ਲੱਗਿਆ ਹੈ। ਬਾਕੀ ਹਜੇ ਜਿਹੜਾ ਹੈਗਾ ਉਹ ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਜਦੋਂ ਜੋ ਸਟੇਟਮੈਂਟ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ।
ਮ੍ਰਿਤਕ ਦਾ ਪਤੀ ਹੈ ਜਿਹੜਾ, ਉਹ ਕਹਿੰਦਾ ਵੀ ਇਹਦਾ ਜਿਹੜਾ ਸਾਲਾ ਲੱਗਦਾ, ਕਿ ਭਰਾ ਲੜਕੀ ਦਾ ਤੇ ਪਿਤਾ ਦੋਵਾਂ ਦੋਵਾਂ ਨੇ ਇਕੱਠਿਆਂ ਨੇ ਅੰਜਾਮ ਦਿੱਤਾ ਹੈ।
ਦੇਖੋ, ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਉਹਦੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
4 ਸਾਲ ਦੀ ਬੱਚੀ ਦੀ ਕੀ ਨਾਮ, ਬੱਚੀ ਦਾ ਨਾਮ ਕੀ ਹੈ ਜਿਹੜੀ 4 ਸਾਲ ਦੀ ਜਿਹਦੀ?
ਉਹਦਾ ਨਾਂ ਏਕਮ ਹੈ, 4 ਸਾਲ ਦੀ ਨਹੀਂ ਹੈ, ਥੋੜੀ ਛੋਟੀ ਹੈ ਉਹ, ਕਰੀਬ ਉਹ 3 ਸਾਲ ਦੇ ਆਸ-ਪਾਸ ਪਤਾ ਲੱਗਿਆ।
ਇਹ ਘਟਨਾ ਵਾਪਰੀ ਕਿੱਥੇ?
ਇਹ ਵਿਰਕ ਕਲਾਂ ਬੱਸ ਅੱਡੇ ਦੇ ਉੱਪਰ।
ਲੜਕੀ ਕਿਤੇ ਜਾ ਰਹੀ ਸੀ?
ਹਾਂਜੀ।
ਲੜਕੀ ਕਿਤੇ ਜਾ ਰਹੀ ਸੀ ਜਿਹਨੂੰ
ਇਹ ਬੱਸ ਤੇ ਚੜ੍ਹ ਰਹੀ ਸੀਗੀ ਲੜਕੀ, ਆਪਦੇ ਬੱਚੇ ਨੂੰ ਨਾਲ ਲੈ ਕੇ ਜਿਹੜੇ ਹੈਗੇ ਆ ਉਹ ਬੱਸ ਤੇ ਚੜ੍ਹ ਰਹੀ ਸੀ।
ਸਰ, ਪਹਿਲਾਂ ਵੀ ਕੋਈ ਝਗੜਾ ਕੋਈ ਆਇਆ ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ?
ਨਹੀਂ, ਪਹਿਲਾਂ ਕਦੇ ਨਹੀਂ ਆਇਆ ਜੀ। ਪਹਿਲਾਂ ਕੋਈ ਸਾਡੇ ਕੋਲ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਕੰਪਲੇਂਟ ਨਹੀਂ। ਤਕਰੀਬਨ 4 ਤੋਂ 5 ਸਾਲ ਹੋ ਗਏ ਇਹ ਮੁੰਡੇ ਨੇ ਜਿਹੜਾ ਹੈਗਾ ਉੱਥੇ ਆਪਣੇ ਪਿੰਡ ਦੀ ਲੜਕੀ ਨਾਲ ਮੈਰਿਜ ਕਰਾਈ ਹੈ।
ਤੇ ਆਰੋਪੀ ਫੜ ਲਏ ਸਰ, ਅਜੇ ਫਰਾਰ ਹੈ?
ਨਹੀਂ, ਬਸ ਮੁਕੱਦਮਾ ਦਰਜ ਕਰ ਰਹੇ ਆ, FIR ਕਰ ਰਹੇ ਆ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਵਾਂਗੇ ਜਲਦੀ।